ਰਾਜਸਥਾਨ ਦੇ ਵਿੱਚ ਵੀ ਭਾਜਪਾ ਨੇ ਸਰਕਾਰ ਬਣਾਈ ਹੈ, ਪਰ ਇੱਕ ਅਜਿਹੇ ਸ਼ਖਸ ਨੂੰ ਰਾਜ ਮੰਤਰੀ ਦੀ ਸਹੁੰ ਚੁਕਾ ਦਿੱਤੀ ਗਈ। ਇਤਿਹਾਸ ਬਣਿਆ। ਦੂਜੇ ਨੰਬਰ ਦੇ ਉੱਤੇ ਇਤਿਹਾਸ ਇਹ ਬਣ ਗਿਆ ਵੀ ਉਹਨੂੰ ਫਿਰ ਅਸਤੀਫਾ ਵੀ ਦੇਣਾ ਪੈ ਗਿਆ, ਕਿਉਂਕਿ ਸਰਕਾਰ ਦਾ ਸਾਥ ਮਿਲ ਗਿਆ ਸੀਗਾ, ਲੋਕਾਂ ਦਾ ਸਾਥ ਨਹੀਂ ਮਿਲਿਆ।
ਰਾਜਸਥਾਨ ਦੀ ਸੀਟ ਹੈਗੀ ਹੈ ਜੀ ਉੱਥੇ ਦੀ ਸ੍ਰੀ ਕਰਨਪੁਰ ਵਿਧਾਨ ਸਭਾ ਸੀਟ।
ਹੂੰ
ਹੋਇਆ ਕੀ ਸੀਗਾ, ਉੱਥੇ ਜਦੋਂ ਚੋਣ ਲੜੀ ਜਾ ਰਹੀ ਸੀਗੀ, ਉੱਥੇ ਦਾ ਕਾਂਗਰਸੀ ਉਮੀਦਵਾਰ ਦੀ ਮੌਤ ਹੋ ਗਈ ਸੀ, ਇਸ ਕਰਕੇ ਇਹ ਸੀਟ ਤੇ ਚੋਣ ਨਹੀਂ ਹੋਈ।
ਹੂੰ
ਸੁਰਿੰਦਰ ਪਾਲ ਸਿੰਘ ਟੀਟੀ ਨੂੰ ਮੰਤਰੀ ਬਣਾ ਦਿੱਤਾ ਜਿੱਤਣ ਤੋਂ ਬਿਨਾਂ ਹੀ। ਜਿਵੇਂ ਕਿ ਰਾਮਦੇਵ ਨੂੰ ਮੰਤਰੀ ਬਣਾ ਦਿਓ,
ਹੂੰ
ਸੰਬਿਤ ਪਾਤਰ ਨੂੰ ਮੰਤਰੀ ਬਣਾ ਦਿਓ, ਕੀ ਹਰਜ ਆ ਉੱਥੇ?
ਜੀ।
ਮੰਤਰੀ ਬਣਾਤਾ ਉਹਨੂੰ, ਰਾਜ ਮੰਤਰੀ ਰਾਜਸਥਾਨ ਸਰਕਾਰ ਦਾ।
ਹੂੰ
ਉੱਥੇ ਚੋਣ ਲੜੀ ਫਿਰ ਸ੍ਰੀ ਕਰਨਪੁਰ ਵਿਧਾਨ ਸਭਾ, ਕਿਹਦੇ ਨਾਲ ਲੜੀ? ਕਾਂਗਰਸੀ ਉਮੀਦਵਾਰ ਰੁਪਿੰਦਰ ਸਿੰਘ ਕੁੰਨਰ ਨਾਲ।
ਹੂੰ
ਨੱਬੇ ਪਰਸੈਂਟ ਸਰਵੇਖਣਾਂ ਨੇ ਕਿਹਾ ਸੀ ਕਿ ਰਾਜਸਥਾਨ ਦੇ ਵਿੱਚ ਕਾਂਗਰਸ ਸਰਕਾਰ ਬਣ ਰਹੀ ਹੈ, ਨੱਬੇ ਪਰਸੈਂਟ ਨੇ ਕਿਹਾ ਸੀ, ਪਰ ਰਿਜ਼ਲਟ ਆ ਗਏ ਉਲਟ, ਭਾਜਪਾ ਦੇ ਪੱਖ 'ਚ ਆ ਗਏ।
ਹੂੰ ਹੂੰ
ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹੋਇਆ ਜਿਹੜਾ ਕਿ ਮੰਤਰੀ ਬਣ ਗਿਆ, ਮੰਤਰੀ ਬਣ ਗਿਆ ਸੀ। ਮੰਤਰੀ ਨਾਲ ਤਾਂ ਵੈਸੇ ਬੰਦੇ ਖੁਸ਼ ਨਾਲ ਹੁੰਦੇ ਆ, ਮੰਤਰੀ ਦੇ ਕੋਲ ਸੌ ਤਰ੍ਹਾਂ ਦੇ ਲਾਭ ਹੁੰਦੇ ਆ, ਮੰਤਰੀ ਦੇ ਕੋਲ ਕਈ ਤਰ੍ਹਾਂ ਦੇ ਬਾਡੀਗਾਰਡ ਹੁੰਦੇ ਆ, ਮੰਤਰੀ ਦੇ ਕੋਲ ਕਈ ਸਾਰੀਆਂ ਕਾਰਾਂ ਹੁੰਦੀਆਂ ਨੇ, ਮੰਤਰੀ ਦੇ ਕੋਲ ਬੜੇ ਪ੍ਰਭਾਵ ਹੁੰਦੇ ਆ, ਤੇ ਸੱਤਾਧਾਰੀ ਪਾਰਟੀ ਦਾ ਮੰਤਰੀ ਹੋ ਗਿਆ ਵੀ।
ਹੂੰ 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 ਰਾਜਸਥਾਨ ਦੇ ਵਿੱਚ ਵੀ ਭਾਜਪਾ ਨੇ ਸਰਕਾਰ ਬਣਾਈ ਹੈ, ਪਰ ਇੱਕ ਅਜਿਹੇ ਸ਼ਖਸ ਨੂੰ ਰਾਜ ਮੰਤਰੀ ਦੀ ਸਹੁੰ ਚੁਕਾ ਦਿੱਤੀ ਗਈ। ਇਤਿਹਾਸ ਬਣਿਆ। ਦੂਜੇ ਨੰਬਰ ਦੇ ਉੱਤੇ ਇਤਿਹਾਸ ਇਹ ਬਣ ਗਿਆ ਵੀ ਉਹਨੂੰ ਫਿਰ ਅਸਤੀਫਾ ਵੀ ਦੇਣਾ ਪੈ ਗਿਆ, ਕਿਉਂਕਿ ਸਰਕਾਰ ਦਾ ਸਾਥ ਮਿਲ ਗਿਆ ਸੀਗਾ, ਲੋਕਾਂ ਦਾ ਸਾਥ ਨਹੀਂ ਮਿਲਿਆ। ਚੋਣ ਹੋਈ ਤਾਂ ਚੋਣ ਦੇ ਵਿੱਚ ਵਿਰੋਧੀ ਨੇ, ਕਾਂਗਰਸੀ ਲੀਡਰ ਨੇ ਕਰਾਰੀ ਹਾਰ ਦੇ ਦਿੱਤੀ ਸੁਰਿੰਦਰਪਾਲ ਸਿੰਘ ਟੀਟੀ ਨੂੰ। ਦੋਵੇਂ ਉਮੀਦਵਾਰ ਸਿੱਖ ਸੀਗੇ, ਦਾੜੀ ਉਹਨਾਂ ਦੇ ਹੈਗੀ ਆ, ਪੱਗਾਂ ਸਿਰਾਂ ਦੇ ਉੱਤੇ ਸਜੀਆਂ ਹੋਈਆਂ ਨੇ ਤੇ ਆਪਸੀ ਟੱਕਰ ਸੀ, ਪਰ ਹੁਣ ਕੁੰਨਰ ਸਾਹਿਬ ਦੀ ਜਿੱਤ ਹੋ ਗਈ ਹੈ।
ਇਸ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਗੱਲ ਹੋਰ ਕਹਿਣੀ ਚਾਹੂੰਗਾ ਡਾਕਟਰ ਸਾਹਿਬ ਤੁਹਾਨੂੰ। ਗੱਲ ਇਹ ਆ ਕਿ ਜੰਤਰ ਮੰਤਰ ਤੇ ਨਾ ਇੱਕ ਸੰਘਰਸ਼ ਚੱਲ ਰਿਹਾ, ਸੰਘਰਸ਼ ਚੱਲ ਰਿਹਾ ਈਵੀਐਮ ਦੇ ਵਿਰੁੱਧ।
ਹੂੰ ਹੂੰ
ਜੰਤਰ ਮੰਤਰ ਦਿੱਲੀ ਦੇ ਵਿੱਚ ਉਹ ਕਹਿ ਰਹੇ ਨੇ ਕਿ ਈਵੀਐਮ ਹਟਾਓ,
ਹੂੰ
ਬੈਲਟ ਪੇਪਰ ਨਾ ਕਰੋ। ਬੈਲਟ ਪੇਪਰ ਨਾਲ ਭਾਜਪਾ ਜਿੱਤਦੀ ਹੈ, ਸਾਨੂੰ ਕੀ ਇਤਰਾਜ਼ ਹੈ? ਜਿੱਤ ਦੇਵੇ ਕਹਿੰਦਾ, ਮਤਲਬ ਕਿ ਬੈਲਟ ਪੇਪਰ ਨਾਲ ਜੇ ਜਿੱਤ ਜਾਂਦੀ ਹੈ ਭਾਜਪਾ, ਸਾਨੂੰ ਕੀ ਇਤਰਾਜ਼ ਹੈ?
ਹੂੰ
ਜਿੱਤ ਜਾਵੇ ਉਹ, ਸਾਨੂੰ ਖੁਸ਼ੀ ਹੋਏਗੀ ਕਿ ਘੱਟ ਤੋਂ ਘੱਟ ਸਾਡੇ ਫੇਅਰ ਚੋਣ ਤਾਂ ਹੋ ਰਹੀ ਹੈ ਨਾ ਜਿਸ ਚੀਜ਼ ਦੇ ਉੱਪਰ ਇਹ ਦੋਸ਼ ਲੱਗ ਗਏ ਕਿ ਈਵੀਐਮ ਜਿਹੜੀ ਹੈਗੀ ਆ ਉਹ ਹੈਕ ਹੋ ਸਕਦੀ ਆ, ਇੱਥੇ ਬੰਦਾ ਬੰਗਲੌਰ ਦੇ ਵਿੱਚ ਬਹਿ ਕੇ ਬੰਦਾ ਚੰਦਰਮਾ ਦੇ ਉੱਪਰ ਗਏ ਹੋਏ ਸਾਡੇ ਲੈਂਡਰ ਨੂੰ ਹੈ ਜੀ ਤੇ ਉਸ ਨੂੰ ਕੰਟਰੋਲ ਕਰ ਸਕਦਾ ਹੈ, ਤਾਂ ਫਿਰ ਈਵੀਐਮ ਵੀ ਹੈਕ ਹੋ ਸਕਦੀ ਹੈ।
ਹੂੰ ਜੀ। ਹੂੰ
ਚੱਲ ਰਿਹਾ ਸੰਘਰਸ਼। ਜੈਰਾਮ ਰਮੇਸ਼ ਦਾ ਵੀ ਇੱਕ ਬਿਆਨ ਆਇਆ ਅੱਜ ਈਵੀਐਮ ਦੇ ਉੱਪਰ।
ਹੂੰ
ਈਵੀਐਮ ਜੈਰਾਮ ਰਮੇਸ਼ ਕਹਿੰਦੇ ਆ ਕਿ ਅਸੀਂ ਇਲੈਕਸ਼ਨ ਕਮਿਸ਼ਨ ਚੋਂ ਮੁੱਖ ਚੋਣ ਕਮਿਸ਼ਨ ਨੂੰ ਕੁਝ ਸਵਾਲ ਕੀਤੇ ਸੀ। ਕਹਿੰਦਾ ਸਾਨੂੰ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਉਹ ਕਹਿੰਦਾ ਐਫ ਏ ਕਿਊਜ਼ ਵਿੱਚ ਜਾਓ, ਉੱਥੇ ਜਾ ਕੇ ਸਵਾਲਾਂ ਦਾ ਜਵਾਬ ਲੈ ਲਓ ਤੁਸੀਂ।
ਹੂੰ ਹੂੰ
ਕਹਿੰਦਾ ਕੀ ਕੀ ਇਹ ਗੱਲ ਚੱਲ ਰਹੀ ਹੈ ਭਾਰਤ ਵਿੱਚ, ਚੋਣਾਂ ਹੋਣ ਜਾ ਰਹੀਆਂ ਨੇ, ਅਸੀਂ ਸਾਡੀ ਤੌਖਲਾ ਕੁਛ ਈਵੀਐਮ ਦੇ ਉੱਪਰ ਤੇ ਤੌਖਲਾ ਸਾਡਾ ਤੁਸੀਂ ਸਪਸ਼ਟ ਕਰੋ, ਮੁੱਖ ਚੋਣ ਕਮਿਸ਼ਨ ਦਾ ਫਰਜ਼ ਬਣਦਾ। ਸਾਡਾ ਕੱਲਿਆ ਤੌਖਲਾ ਨਹੀਂ, ਇੰਡੀਆ ਗੱਠਜੋੜ ਦਾ ਤੌਖਲਾ ਨਹੀਂ, ਇਹ ਤੌਖਲਾ ਹੋਰ ਪਾਰਟੀਆਂ ਦੇ ਵੀ ਹੈਗਾ, ਸਪਸ਼ਟ ਕਰੋ।
ਹੂੰ ਹੂੰ
ਕਹਿੰਦਾ ਜਵਾਬ ਨਹੀਂ ਦਿੱਤਾ ਮੁੱਖ ਚੋਣ ਕਮਿਸ਼ਨ ਨੇ, ਜਿਸ ਤੋਂ ਬਾਅਦ ਪੂਰਾ ਅਸੀਂ ਡੂੰਘੀ ਚਿੰਤਾ ਵਿੱਚ ਹਾਂ ਕਿ ਈਵੀਐਮ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ। ਗੱਲ ਆ ਗਈ ਰਾਜਸਥਾਨ ਦੀ।
ਹੂੰ ਹੂੰ
ਰਾਜਸਥਾਨ ਦੀ ਸੀਟ ਹੈਗੀ ਹੈ ਜੀ ਉੱਥੇ ਦੀ ਸ੍ਰੀ ਕਰਨਪੁਰ ਵਿਧਾਨ ਸਭਾ ਸੀਟ।
ਹੂੰ
ਹੋਇਆ ਕੀ ਸੀਗਾ ਉੱਥੇ ਜਦੋਂ ਚੋਣ ਲੜੀ ਜਾ ਰਹੀ ਸੀਗੀ, ਉੱਥੇ ਦਾ ਕਾਂਗਰਸੀ ਉਮੀਦਵਾਰ ਦੀ ਮੌਤ ਹੋ ਗਈ ਸੀਗੀ, ਇਸ ਕਰਕੇ ਇਹ ਸੀਟ ਤੇ ਚੋਣ ਨਹੀਂ ਹੋਈ, ਇਸ ਸੀਟ ਤੇ ਚੋਣ ਨਹੀਂ ਹੋਈ, ਇਸ ਕਰਕੇ ਚੋਣ ਦੁਬਾਰਾ ਹੋਈ ਆ।
ਹੂੰ
ਹੁਣ ਹੋਇਆ ਕੀ, ਭਾਜਪਾ ਇੰਨੀ ਹੰਕਾਰੀ ਹੋਈ ਪਾਰਟੀ ਆ, ਮਾਫ ਕਰਨਾ, ਕਿ ਇਸ ਨੇ ਵੀ ਜਿੱਤ ਜਾਂਗੇ ਸੀ, ਇਸ ਨੇ ਕੀ ਕੀਤਾ, ਇਸ ਨੇ ਸੁਰਿੰਦਰ ਪਾਲ ਸਿੰਘ ਟੀਟੀ ਨੂੰ ਮੰਤਰੀ ਬਣਾ ਦਿੱਤਾ ਜਿੱਤਣ ਤੋਂ ਬਿਨਾਂ ਹੀ। ਜਿਵੇਂ ਕਿ ਰਾਮਦੇਵ ਨੂੰ ਮੰਤਰੀ ਬਣਾ ਦਿਓ,
ਹੂੰ
ਸੰਬਿਤ ਪਾਤਰ ਨੂੰ ਮੰਤਰੀ ਬਣਾ ਦਿਓ, ਕੀ ਹਰਜ ਹੈ ਉੱਥੇ, ਮੰਤਰੀ ਬਣਾਤਾ ਉਹਨੂੰ, ਰਾਜ ਮੰਤਰੀ ਰਾਜਸਥਾਨ ਸਰਕਾਰ ਦਾ।
ਜੀ। ਹੂੰ
ਉੱਥੇ ਚੋਣ ਲੜੀ ਫਿਰ ਸ੍ਰੀ ਕਰਨਪੁਰ ਵਿਧਾਨ ਸਭਾ, ਕਿਹਦੇ ਨਾਲ ਲੜੀ? ਕਾਂਗਰਸੀ ਉਮੀਦਵਾਰ ਰੁਪਿੰਦਰ ਸਿੰਘ ਕੁੰਨਰ ਨਾਲ
ਹੂੰ
ਚੋਣ ਲੜੀ। ਤੇ ਭਾਜਪਾ ਨੂੰ ਸੀਗਾ ਕਿ ਸਰਕਾਰ ਆ ਸਾਡੀ। ਅੱਛਾ ਹੁੰਦਾ ਐ ਆ ਧਰਮਿੰਦਰ ਜੀ, ਆਮ ਤੌਰ ਤੇ ਜਿੱਥੇ ਨਾ ਸੱਤਾਧਾਰੀ ਪਾਰਟੀ ਹੋਵੇ ਨਾ, ਜਿਮਨੀ ਚੋਣ ਉਹਦੇ ਪੱਖ ਜਾਂਦੀ ਹੁੰਦੀ ਆ।
ਹੂੰ ਮਮ ਹੂੰ
ਲੋਕਾਂ ਦੇ ਵਿੱਚ ਇਹ ਪ੍ਰਭਾਵ ਹੁੰਦਾ ਵੀ ਯਾਰ ਸੱਤਾਧਾਰੀ ਪਾਰਟੀ ਆ, ਸੌ ਕੰਮ ਲੈਣੇ ਆਪਾਂ ਨੇ, ਇਹਨਾਂ ਤੋਂ ਆਪਾਂ ਵੋਟ ਇੱਧਰ ਪਾ ਦਿਓ ਵੋਟ, ਹਾਂ ਐ ਐ ਤਾਂ ਹੁੰਦਾ ਹੀ ਇੱਦਾਂ ਹੀ ਹੁੰਦਾ ਆਮ ਤੌਰ ਤੇ ਵੀ ਲੋਕ ਨਾ ਪ੍ਰਭਾਵ ਚ ਹੁੰਦੇ ਆ ਵੀ ਸਰਕਾਰ ਆ ਯਾਰ, ਵੀ ਸਰਕਾਰ ਦੇ ਪੱਖ 'ਚ ਵੋਟ ਪਾ ਦਈਏ ਆਪਾਂ।
ਮਮਤਾ ਬੈਨਰਜੀ ਵਾਂਗ। ਹੂੰ ਜੀ, ਹੂੰ
ਪਰ ਉੱਥੇ ਤੈਅ ਹੁੰਦਾ ਜਿਹੜਾ ਕਿ ਜਿਹੜਾ ਕਿ ਨੱਬੇ ਪਰਸੈਂਟ ਜਿਹੜੇ ਕਿ ਉਹ ਆਏ ਸੀ ਨਾ ਜੀ, ਨਤੀਜੇ ਆਏ ਸੀਗੇ।
ਜੀ।
ਕਿਹੜੇ ਆਏ ਸੀ ਉਹ ਨਤੀਜੇ? ਪਹਿਲਾਂ ਹੁੰਦੇ ਆ, ਆਪਾਂ ਨੂੰ ਕਹਿੰਦੇ ਆਪਾਂ ਜਿਹੜਾ ਕਿ ਪਹਿਲਾਂ ਐਡਵਾਂਸ ਦੱਸ ਦਿੰਦੇ ਆ ਬੰਦੇ, ਤੇ ਹਾਂ ਸਰਵੇਖਣ ਸਰਵੇਖਣ ਆਏ ਸੀ, ਨੱਬੇ ਪਰਸੈਂਟ ਸਰਵੇਖਣਾਂ ਨੇ ਕਿਹਾ ਸੀ ਕਿ ਰਾਜਸਥਾਨ ਦੇ ਵਿੱਚ ਕਾਂਗਰਸ ਸਰਕਾਰ ਬਣ ਰਹੀ ਹੈ ਮੁੜ ਕੇ, ਨੱਬੇ ਪਰਸੈਂਟ ਨੇ ਕਿਹਾ ਸੀਗਾ।
ਹੂੰ ਸਰਵੇਖਣ ਆ ਜਾਂਦਾ ਹੈ। ਹੂੰ
ਪਰ ਰਿਜ਼ਲਟ ਰਿਜ਼ਲਟ ਆ ਗਏ ਉਲਟ, ਭਾਜਪਾ ਦੇ ਪੱਖ 'ਚ ਆ ਗਏ।
ਹੂੰ
ਚਲੋ ਭਾਜਪਾ ਦੇ ਪੱਖ 'ਚ ਆ ਗਏ, ਸਾਰੇ ਕਹਿੰਦੇ ਚਲੋ ਆ ਗਏ ਆ ਗਏ ਜੀ। ਆ ਹੁਣ ਇਸ ਸੀਟ ਨੇ ਸਪਸ਼ਟ ਕਰਤਾ ਕਿ ਭਾਜਪਾ ਦੇ ਪੱਖ ਵਿੱਚ ਰਿਜ਼ਲਟ ਕਿਉਂ ਆਏ ਨੇ।
ਹੂੰ
ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹਰਾਇਆ, ਜਿਹੜਾ ਕਿ ਮੰਤਰੀ ਬਣ ਗਿਆ ਮੰਤਰੀ ਬਣ ਗਿਆ ਸੀਗਾ। ਮੰਤਰੀ ਨਾਲ ਤਾਂ ਵੈਸੇ ਬੰਦੇ ਖੁਸ਼ ਨਾਲ ਹੁੰਦੇ ਆ। ਮੰਤਰੀ ਦੇ ਕੋਲ ਸੌ ਤਰ੍ਹਾਂ ਦੇ ਲਾਭ ਹੁੰਦੇ ਆ, ਮੰਤਰੀ ਦੇ ਕੋਲ ਕਈ ਤਰ੍ਹਾਂ ਦੇ ਬੋਡੀਗਾਰਡ ਹੁੰਦੇ ਆ, ਮੰਤਰੀ ਦੇ ਕੋਲ ਕਈ ਸਾਰੀਆਂ ਕਾਰਾਂ ਹੁੰਦੀਆਂ ਨੇ, ਮੰਤਰੀ ਦੇ ਕੋਲ ਬੜੇ ਪ੍ਰਭਾਵ ਹੁੰਦੇ ਆ, ਤੇ ਸੱਤਾਧਾਰੀ ਪਾਰਟੀ ਦਾ ਮੰਤਰੀ ਹੋਵੇ ਉਹ ਵੀ, ਉਹ ਹਾਰ ਜਵੇ ਭਾਜਪਾ ਦਾ, ਉਹ ਭਾਜਪਾ ਜਿਹੜੀ ਕਿ ਆਦਮ ਬੋ ਆਦਮ ਬੋ ਕਰਦੀ ਫਿਰਦੀ ਹੈ, ਇਹਦਾ ਮਤਲਬ ਈਵੀਐਮ ਠੀਕ ਨਹੀਂ ਹੈਗੀ, ਕੁਝ ਨਾ ਕੁਝ ਕਿਤੇ ਵਾਪਰ ਰਿਹਾ। ਈਵੀਐਮ ਬਾਰੇ ਵਿਚਾਰ ਕਰਨਾ ਪੈਣਾ ਇਲੈਕਸ਼ਨ ਕਮਿਸ਼ਨ ਨੂੰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।